ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਬਾਪੂ ਜੀ ਹੁਣ ਥੋੜ੍ਹੇ ਦਿਨਾਂ ਤੋਂ ਬਿਮਾਰ ਚੱਲ ਰਹੇ ਨੇ। ਇਹਨਾਂ ਨੂੰ ਲੂਜ ਮੋਸ਼ਨ ਲੱਗੇ ਸੀ ਅਤੇ ਬਸ ਉਹਨਾਂ ਨਾਲ ਵਾਧਾ ਵਾਧਾ ਕਾਫੀ ਵਾਧਾ ਵੱਧ ਗਿਆ ਹੈ ਨਾ। ਬਹੁਤ ਸਾਰੀਆਂ ਮੈਡੀਸਨ ਦਵਾਈਆਂ, ਪਰ ਕੋਈ ਵੀ ਦਵਾਈ ਅਸਰ ਨਹੀਂ ਕਰ ਰਹੀ ਬਾਪੂ ਜੀ 'ਤੇ। ਹੁਣ ਤਾਂ ਉੱਠਿਆ ਵੀ ਨਹੀਂ ਜਾਂਦਾ, ਬਾਥਰੂਮ ਵਾਲਾ ਪੈਪ ਲਗਵਾਇਆ ਬਾਪੂ ਜੀ ਦੇ।
ਮੈਂ ਆ ਜੀ। ਹਾਂਜੀ। ਠੀਕ ਹੋ?
ਆਪਾਂ ਸੁਖਮਨੀ ਸਾਹਿਬ ਦਾ ਪਾਠ ਲਾ ਦਿੰਦੇ ਹਾਂ ਤਾਂ ਕਿ ਥੋੜ੍ਹਾ ਜਿਹਾ ਬਾਪੂ ਜੀ ਨੂੰ ਸਕੂਨ ਮਹਿਸੂਸ ਹੋਵੇ।
ਸੀਗਾ ਫੇਰ ਮਾੜਾ ਜਿਹਾ ਆਧਾਰ ਹੋਊਗਾ ਤੈਨੂੰ।
ਹੁਣ ਤਾਂ ਬਾਪੂ ਜੀ ਤੋਂ ਆਪ ਤੋਂ ਖਾਧਾ ਵੀ ਨਹੀਂ ਜਾਂਦਾ ਹੈਗਾ। ਚਮਚੇ ਨਾਲ ਥੋੜ੍ਹਾ ਜਿਹਾ ਦਲੀਆ ਪਤਲਾ ਜਿਹਾ ਕਰਕੇ ਖਿਚੜੀ ਖਵਾਉਣੀ ਪੈਂਦੀ ਆ,
ਕੱਲ ਨੂੰ ਬਣਾਵਾਂ ਕੇਕ।
ਹਾਂ,
ਵੀ ਰੋਟੀ ਹਜ਼ਮ ਨਹੀਂ ਹੁੰਦੀ, ਰੋਟੀ ਖਾਧੀ ਨਹੀਂ ਜਾਂਦੀ ਹੈਗੀ।
ਕੱਲ੍ਹ ਨੂੰ ਦਿਆਂਗੇ ਪਨੀਰ ਇੱਕ।
ਪਨੀਰ ਸੁੱਕਾ ਦੇਖ ਬਣਿਆ, ਸੁੱਕਾ ਪਨੀਰ।
ਦਲੀਆ ਖਿਚੜੀ ਇਹ ਖਾਂਦੇ ਨੇ।
ਹੂੰ।
ਡਾਕਟਰ ਨੇ ਕਿਹਾ ਜੀ ਪਨੀਰ ਦੇ ਕਹਿੰਦਾ ਪਾਲ ਕੇ।
ਹਾਂ, ਨੂਣ ਲਾ ਕੇ ਐ ਉਹ ਵੀ ਖਾ ਲੂ।
ਪੋਲਾ ਜਿਹਾ
ਬਾਪੂ ਕਿਵੇਂ ਠੀਕ ਲੱਗ ਰਿਹਾ ਗੁੱਸਾ? ਹਾਂ ਬਾਪੂ, ਠੀਕ ਆ ਗੁੱਸਾ?
ਠੀਕ ਠੀਕ ਆ।
ਹੈਂ, ਠੀਕ ਆ ਗੁੱਸਾ?
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਔਰ ਆਪ ਅੱਖ ਖੋਲੀ, ਅੱਖਾਂ ਮਾੜੀਆਂ।
ਖੋਲੂਗਾ। ਸਤਿ ਸ੍ਰੀ ਅਕਾਲ ਬੁਲਾ ਦੋ ਹੱਥ ਕਰਕੇ ਦੋਨਾਂ।
ਉਹਦੇ ਹੱਥ ਲਾ ਕੇ ਆਉਂਦੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ ਭਾਈ ਸਾਹਿਬ।
ਹੋ ਗਿਆ, ਹੋ ਗਿਆ ਠੀਕ ਹੁਣ ਤਾਂ ਬਸ।
ਠੀਕ ਹੈ ਜੀ।
ਹੋ ਗਿਆ ਹੁਣ ਤਾਂ ਗੱਡੀ ਚੜ ਗਈ, ਲੈਣ ਚੜ ਜੂਗੀ ਹੌਲੀ ਲੈਣ ਤੇ ਹੌਲੀ।
ਹਾਂਜੀ।
ਚਲੋ ਸ਼ੁਕਰ ਹੈ ਪਰਮਾਤਮਾ ਦਾ ਭਾਈ,
ਸਾਰੀ ਟੱਬਰ ਦੀ ਮਿਹਨਤ ਆ ਬਾਈ।
ਹਾਂਜੀ ਹਾਂ।
ਜ਼ੋਰ ਤਾਂ ਲੱਗਿਆ ਪੂਰਾ, ਸ਼ੁਕਰ ਹੈ ਪਰਮਾਤਮਾ ਦਾ।
ਜੇ ਆਪ ਵੀ ਠੀਕ ਨਾ ਹੋਵੇ ਫਿਰ ਤਾਂ
ਚਲੋ ਪਰਮਾਤਮਾ ਆਪੇ ਕਰੂ ਵੀ ਜਦੋਂ ਸਾਰਾ ਟੱਬਰ ਮਗਰ ਮੂਹਰੇ ਫਿਰਦਾ ਹਨਾ,
ਉਹੀ ਤਾਂ ਹੈਗਾ।
ਹੁਣ ਦੇਖੀ ਪੈਰ ਵੀ ਸੋਜਾ ਉਤਰ ਗਿਆ ਪੈਰ ਦਾ, ਦੇਖ ਇੱਧਰਲੇ ਪੈਰ ਤੇ ਵੀ, ਇੱਧਰਲੇ ਪੈਰ ਤੇ ਵੀ, ਦੇਖਾ ਫਰਕ ਪੈ ਗਿਆ ਸੋਚਿਆ, ਦੇਖਿਆ ਦੇਖ।
ਜਵਾਕ ਤਾਂ ਦੇਖ ਲਾ। ਹੂੰ, ਹਾਂ ਲੈ।
ਉਹ ਪਾਣੀ ਦਾ ਭਰ ਕੇ
ਹੂੰ, ਜ਼ੋਰ ਲੱਗ ਗਿਆ ਤੇਰਾ ਤਾਂ। ਮੈਂ ਜਵਾਕ ਤਾਂ ਤੜਕੀ ਸਾਹਿਬ ਦੇਖ ਕੇ ਜੇ ਹਨਾ ਇਹ ਫਿਰ
ਹੋਰ ਇਹ ਡਰਦੇ ਲਵੇ ਜੇ ਨੀ ਲੱਗਦੇ।
ਮਾਂ ਡਾਕਟਰ ਕਹਿੰਦਾ ਦਸ ਕੁ ਵਜੇ ਆਇਆ ਸੀ, ਕਹਿੰਦਾ ਮੈਂ ਉਹਨਾਂ ਡਾਕਟਰ ਕਹਿੰਦਾ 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 ਮੇਰੇ ਤਾਂ ਇੰਨਾ ਕਰਦਾ ਬਾਪੂ ਕਹਿੰਦਾ ਤੁਹਾਡਾ, ਕਹਿੰਦਾ ਜਦੋਂ ਮੈਂ ਦੇਖੀ ਵੀ ਅੱਖਾਂ 'ਚ ਮਛਰੀਆਂ ਨੇ, ਕਹਿੰਦਾ ਰੋਟੀ ਖਾ ਲੱਗਿਆ ਮੈਂ ਦੁਪਹਿਰੇ ਆ ਹੁੰਦੀ ਆ ਬਾਈ, ਇਹਨੂੰ ਪਿਆਰ ਹੁੰਦਾ।
ਲਵੇ ਜੇ ਹੈਂ। ਹਾਂ ਹਾਂ। ਹੋਰ ਲੈ ਹੋਰ ਹੁਣ। ਹਾਂ। ਹੂੰ, ਲੈ।
ਹਾਂ।
ਉਹੀ ਤਾਂ ਗੱਲ ਹੁੰਦਾ ਹੀ ਹੈ।
ਦੁੱਧ ਬਗੈਰ ਤਾਂ ਇਹ ਦਵਾਈ ਵੀ ਨਹੀਂ ਲੈਂਦੇ ਹੈਗੇ।
ਹੁਣ ਕਹਿੰਦਾ ਮੈਨੂੰ ਸ਼ਾਂਤੀ ਮਿਲ ਗਈ,
ਹੂੰ
ਹੁਣ ਕਹਿੰਦਾ ਮੈਨੂੰ ਸ਼ਾਂਤੀ ਮਿਲ ਗਈ। ਦੇਖੋ ਪੈਪ ਲੱਗਿਆ ਜੀ ਇਧਰ ਬਾਥਰੂਮ ਆ ਬਾਪੂ ਨੂੰ
ਇਹ ਤਾਂ ਖਾਣ ਮੰਗਦੇ ਨੇ, ਫਿਰ ਮਾੜਾ ਜਿਹਾ ਹੁੰਦਾ ਹੁੰਦਾ ਨਹੀਂ।
ਹੂੰ। ਘੁੱਟ ਨਾਲ ਘੁੱਟ ਭਰ ਲੈਂਦੇ ਜੇ ਗਲਾਸ ਚ ਪਾ ਕੇ ਨਾ, ਘੁੱਟ ਨਾਲ ਵਧੀਆ ਲੰਘ ਜਾਂਦਾ ਛੇਤੀ। ਐ ਹੁੰਦਾ ਇਹ ਤਾਂ ਜਮੀ।
ਅੱਜ ਤਾਂ ਆਪਦੇ ਭਾਈ ਤੋਂ ਉਹ ਵੀ ਖਾਧਾ, ਚੀਕੂ ਵੀ ਖਾਧਾ।
ਅੱਛਾ ਲੈ,
ਬਾਬੇ ਲੀਲੇ ਤੋਂ। ਹੋਰ
ਹਾਂ, ਲੀਲੇ ਬਾਬੇ ਤੋਂ।
ਲੀਲੇ ਬਾਬੇ ਤੋਂ।
ਹਾਂ, ਉਹਨੇ ਚੀਕੂ ਦੀਆਂ ਮਾੜੀਆਂ ਪਾਈਆਂ ਨੇ ਮੂੰਹ 'ਚ ਖਾ ਲਈਆਂ।
ਹੂੰ ਫੇਰ। ਹੂੰ, ਵੀ ਉਹ ਤਾਂ ਬਹੁਤ ਪਿਆਰ ਕਰਦਾ ਉਹ ਤਾਂ, ਦੇਖ ਲੈ ਕਿ ਨਾ।
ਹੋਰ ਵਿਚਾਰਾ।
ਉਹਦਾ ਕਿਤੇ ਜੀ ਲੱਗਦਾ ਉਹਦਾ, ਉਹ ਤਾਂ ਆ ਕੇ ਜਾਂਦਾ ਉਹਦਾ।
ਰੋਜ਼ ਦੋ ਟਾਈਮ ਦੇਣਾ ਪੈਂਦਾ, ਰੋਜ਼ ਦੋ
ਦੇਖੀ ਉਹਦੇ ਬਾਹਰੇ ਬੈਠਾ ਦੇਖ ਉਹਦੇ ਉੱਪਰ ਆਪਣਾ ਮੰਜੇ ਦੇ ਉੱਪਰ ਕੱਲੀ ਉਹ ਲੱਗਾ ਬੈਠਾ ਬਾਹਰੇ, ਕੱਲੀ ਅੱਖਾਂ ਬਾਹਰੇ ਬੈਠਾ ਰਾਤੇ ਨਹੀਂ ਪਾਈ ਬੈਠਾ।
ਹਾਂ ਸੁਸੂ। ਹੂੰ। ਨਹੀਂ, ਭਾਈ ਭਾਈ ਹੁੰਦਾ ਚਾਹੇ ਕਿੱਡੀ ਹੈ ਚਾਹੇ।
ਆ ਦੇਖੋ ਜੀ ਅੱਖਾਂ ਖੁੱਲ ਗਈਆਂ, ਖੁੱਲੀਆਂ ਅੱਖਾਂ।
ਕੱਲ ਮੇਰੀ ਉਹਦੀ
ਪਿਆਰ ਹੈ।
ਹੈਂ।
ਮੈਂ ਰੀਲ ਬਣਾਵਾਂ ਇਹਨਾਂ ਦੋਨਾਂ ਦੀ।
ਜਿਹਨੂੰ ਪਿਆਰ ਹੁੰਦਾ ਵਾ।
ਹਾਂ, ਗੱਲ ਵੱਖੀ ਆ ਹੋਰ।
ਅਹ ਜਦੋਂ ਇਹਨੂੰ ਖਵਾਉਣ ਲੱਗ ਰਿਹਾ ਸੀ, ਫਿਰ ਜਿਹੜਾ ਕੌਲੀ ਚ ਬਚ ਗਿਆ ਨਾ, ਆਪ ਖਾ ਲਿਆ ਉਹਨਾਂ ਨੇ।
ਹੁਣ ਇਹ ਲੈ। ਹੂੰ, ਭਾਈ ਭਾਈ ਹੈ ਬਈ, ਚਾਹੇ ਚਾਹੇ ਚਾਚੇ ਤਾਏ ਦੇ ਰਹੇ, ਪਰ ਭਾਈ ਤਾਂ ਇਹ ਨਾ
ਹਾਂ।
ਦੋ ਟਾਈਮ ਆਉਂਦਾ।
ਕਿਤੇ ਕਿ ਨਾ ਇਹਨੂੰ ਐ ਨਹੀਂ ਹੈਗਾ ਵੀ ਚਾਚੇ ਤਾਏ ਦੇ ਨਾ। ਇਹ ਤਾਂ ਬਹੁਤ ਆ।
ਟਾਈਮ ਘੰਟਾ ਘੰਟਾ ਲਾ ਕੇ ਜਾਂਦਾ, ਪੱਖਾ ਦੂਰਾ ਫੜੀ ਬੈਠਾ ਰਹਿੰਦਾ।
ਹਾਂ, ਉਰੇ ਆਪ ਹੀ ਜਾਣਾ। ਹੂੰ। ਦੁੱਖ ਤਾਂ ਬਹੁਤ ਨੇ। ਐਂ ਵੀ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਦੁੱਖ ਸੁੱਖ ਦਾ।
ਹੋਰ ਦੇਖਿਆ ਹੀ, ਕਹਿੰਦਾ ਫਿਰ ਐਂ ਪੁੱਛਦਾ ਵੀ ਸਾਰਾ ਪਰਿਵਾਰ ਠੀਕ ਆ? ਮੈਂ ਕਹਿੰਦਾ ਦੇਖ ਲੈ ਕਿੰਨਾ ਉਹ ਕਰਦਾ, ਮੈਂ ਕਿਹਾ ਐਂ ਤਾਂ।
ਹਾਂ ਹੂੰ।
ਹੈਂ, ਕਾਹਦੀ ਗੱਲ ਆ ਮੁਸਲਮਾਨਾਂ ਨਾਲ? ਕਾਹਦੀ ਗੱਲ ਕਰਦਾ ਬਾਪੂ? ਹੈਂ, ਕੀ ਕਹਿੰਦਾ ਤੀ?
ਮੈਂ ਸਰ ਜਾਏਗਾ।
ਠੀਕ ਹੈ।
ਸਾਰਾ ਬੰਦੇ ਹਲ ਹਲ ਕਰਦਾ,
ਹੈਂ, ਕੀ ਕਹਿੰਦਾ?
ਸਾਰਾ ਬੰਦੇ ਹਲ ਹਲ ਕਰਦਾ।
ਸਾਰਾ
ਉਹਦੇ ਉਹ ਹੱਸ ਰਿਹਾ ਬਾਪੂ, ਮੇਰੀ ਹਾਸੀ ਆ ਰਹੀ ਬਾਪੂ ਨੂੰ ਦੇਖ ਕੇ।
ਲੜ ਜਾ।
ਕੋਈ ਗੱਲ ਨਹੀਂ, ਹੁੰਦਾ ਵੈਸੇ ਹੱਸਦਾ, ਤੈਨੂੰ ਪਿਆਰ ਵੀ ਕਰਦੇ ਆ ਬਹੁਤ ਆ।
ਤੇਲ ਲਾਓ ਤੇਲ।
ਤੇਰੇ ਨਾਲ ਹੱਸ ਰਿਹਾ ਬਾਪੂ ਉਹ ਤਾਂ।
ਲੈ ਫੜੀ ਹੱਥ ਕਰ।
ਤੇਲ ਲਾਓ ਜੀ, ਤੇਲ ਲਾਓ ਨੱਕ 'ਚ।
ਗੱਡੀ 'ਚ ਤੇਲ ਪਾਓ।
ਆ ਤਾਂ ਹਟ ਜਾ, ਉਂਗਲ ਨਹੀਂ ਆ, ਉਂਗਲ ਨਹੀਂ।
ਸਾਡੀ ਗੱਡੀ ਚਾਹੇ ਜਿੰਨੀ ਮਰਜ਼ੀ ਡਾਊਨ ਆ, ਪਰ ਅਸੀਂ ਤੇਲ ਨਹੀਂ ਛੱਡਦੇ ਆਪਦਾ।
ਤੇਲ ਲਾ ਨੱਕ 'ਚ।
ਤੇਲ ਕਨੀ ਖੁਸ਼ਕ ਨਹੀਂ ਹੈ।
ਇਹ ਤਾਂ ਨੱਕ 'ਚ ਲਾ ਲੈ, ਨੱਕ 'ਚ ਲਾ ਤੇਲ।
ਆ ਦੇਖੋ,
ਲਾਊਗਾ ਇਹ।
ਕਿੱਧਰ ਲਾਉਣਾ?
ਚੱਕ।
ਤੇਲ ਤਾਂ ਇਹਨੂੰ ਸਾਰਾ ਸੁਣਦਾ।
ਇਹ ਦੋ ਪਲ ਕਹਿੰਦਾ ਹੱਸ ਲਾ ਕਰ ਲਾ
ਲਾ ਲਾ। ਲਾ ਲਾ।
ਅੱਖਾਂ ਤੇ ਲਾਓ ਤੇਲ ਹਨਾ।
ਹੱਸ ਹੱਸ ਖੇਡ ਲੈਂਦੇ ਭਾਈ, ਸਾਡੇ ਬਾਪੂ ਨਾਲ ਹੱਸ ਖੇਡ ਲੈਂਦੇ ਅਸੀਂ।
ਨੱਕ ਤੇ ਵੀ ਲਾਊ। ਚਲੋ ਜੀ।
ਅੱਖਾਂ ਤੇ ਹਨਾ।
ਨੱਕ 'ਚ ਲਾ ਦੇ, ਨੱਕ 'ਚ ਇਹ ਲੈ।
ਨੱਕ ਤੇ ਲਾਊਗਾ ਵੀ ਕਿ ਆਪੇ ਹਟਦੇ, ਆਪੇ ਲਾਊਗਾ। ਲਾ ਲਾ, ਚੱਲ ਚੱਲ।
ਇੱਕ ਮੇਰਾ ਕਿ ਦਿਮਾਗ ਹੱਲ ਗਿਆ ਮੇਰਾ ਹੋਏ ਲੈ ਪੈ ਗਏ ਨਾ।
ਹਾਂ।
ਹਾਂ।
ਉਹਨਾਂ ਦੇ ਮਾਸੜ ਨੇ ਬਰੰਗ ਚਿੱਠੀ ਪਾ ਲਈ।
ਅੱਛਾ, ਉਹ ਚਿੱਠੀ ਕਿਹੜੀ, ਉਹ ਕੀ ਹੁੰਦੀ ਆ?
ਹੈਂ,
ਉਹ ਕੀ ਹੁੰਦੀ ਆ ਬਰੰਗ ਚਿੱਠੀ?
ਉਹਦਾ ਨਾਲ ਜਿਹੜਾ ਜਵਾਬ ਆਉਂਦਾ ਉਹਦਾ।
ਅੱਛਾ, ਉਹਨੂੰ ਬਰੰਗ ਚਿੱਠੀ ਕਹਿੰਦੇ ਨੇ, ਜਾਓ ਨਾਲ ਦੀ ਨਾਲ ਆਵੇ, ਦੇਖ ਲਾ, ਆਪਾਂ ਕਹਿੰਦੇ ਬਰੰਗ ਚਿੱਠੀ ਕੀ ਹੁੰਦੀ ਆ।
ਹਾਂ ਹਾਂ ਹਾਂ।
ਅੱਛਾ।
ਲੈ ਲੈ ਭਾਈ, ਮੇਰਾ ਬਾਪੂ ਜਾ ਕੇ ਲਿਆਇਆ।
ਤੈਨੂੰ
ਹਾਂ
ਫੇਰ ਰਾਹ 'ਚ ਕੀ ਹੋ ਗਿਆ ਸੀ ਰਸਤੇ 'ਚ?
ਹਾਂ ਹਾਂ।
ਤੂੰ ਕਹਿੰਦਾ ਰਾਹ 'ਚ ਘੇਰ ਲਿਆ ਸੀ ਕਿਸੇ ਨੇ।
ਰਾਜ ਦਾ ਕੀ ਨੇ ਤੇਰੇ ਭਾਈ।
ਹਾਂ, ਮੈਂ ਕਹਿੰਦਾ ਨਾ, ਜਦੋਂ ਗਏ ਤੇ ਸਾਈਕਲ ਤੇ ਜਾ ਰਹੇ ਉਹਦੇ ਮਾਸਟਰ ਕੌਣ ਗਏ ਤੇ ਤੂੰ ਕਹਿੰਦਾ ਤੇ ਉੱਥੇ ਰਾਤ ਕੱਟੀ ਆ ਫਿਰ ਸੰਗਰੂਰ ਆ।
ਉਹਦਾ ਭਾਈ ਉਹ ਸੀ ਜਿਹੜਾ ਜਿਹੜਾ ਸੀ ਜਿਹੜਾ ਉਹ ਹੈ ਬੀੜ।
ਹਾਂ।
ਉਹ ਉੱਥੇ ਗੋਲੀ ਚਲਾ ਦਿੱਤੀ ਭਾਈ।
ਅੱਛਾ।
ਹੂੰ।
ਫੇਰ?
ਉਹ ਭਾਈ ਉੱਥੇ ਸਾਈਕਲ ਨਵਾਂ ਸੀ।
ਹੂੰ।
ਉਹ ਚਾਚਾ ਕਹਿੰਦਾ ਭੱਜ ਲੈ, ਕਹਿੰਦਾ ਕੀ ਦੇਖਦਾ ਨਾ ਕਰੀ।
ਅੱਛਾ, ਉੱਥੇ ਬੰਦੇ ਖੜੇ ਤੇ ਹੈਂ, ਫਿਰ ਭੱਜ ਲਏ ਤੁਸੀਂ।
ਹੂੰ ਹੂੰ।
ਸਾਈਕਲ ਕੌਣ ਚਲਾਉਂਦਾ ਸੀ ਉਹ?
ਮੈਂ
ਉਹ ਸਾਈਕਲ ਚਲਾਉਂਦਾ ਕੌਣ ਸੀ?
ਮੈਂ ਚਾਚਾ ਇੱਧਰ ਚਲਾਉਂਦਾ ਸੀ।
ਤੂੰ ਪਿੱਛੇ ਬੈਠਿਆ ਸੀ?
ਹਾਂ।
ਭ- ਭਜਾ ਲਿਆ ਸਾਈਕਲ ਫਿਰ ਹੈਂ?
ਹਾਂ।
ਸਾਈਕਲ ਮਾਂ ਫਿਰ ਖਿੱਚਤਾ ਹੈ।
ਹਾਂ।
ਤੇ।
ਫੇਰ ਦੇਖ ਲਾ। ਹੁਣ ਤੇਰੀ ਉਮਰ ਕਿੰਨੀ ਕੁ ਹੋਣੀ ਬਾਪੂ?
ਹਾਂ।
ਤੇਰੀ ਉਮਰ ਕਿੰਨੀ ਕਾ ਹੁਣ?
ਹੁਣ ਹੁਣ ਨੱਬੇ ਸਾਲ ਦੀ ਹੈ।
ਹਾਂ, ਨੱਬੇ ਸਾਲ ਦੀ ਉਮਰ ਆ।
ਹਾਂ।
ਹੁਣ ਤਾਂ ਇਹਦੀ ਮੈਂ ਕਿਤੇ ਅੱਸੀ ਦੀ ਹੋਣੀ।
ਹਾਂ।
ਮੈਂ ਕਿਤੇ ਅੱਸੀ ਸਾਲ ਦੀ ਉਮਰ ਆ।
ਨਾ ਨਾ। ਹੂੰ।
ਨੱਬੇ ਸਾਲ ਦੀ ਉਮਰ ਹੈਗੀ ਆ।
ਹੂੰ। ਹੂੰ। ਹੂੰ।
ਫਿਰ ਤਾਂ ਖਾਸੀ ਉਮਰ ਆ। ਜਿਹੜਾ ਫੱਫੜ ਵਾਲੀ ਆ, ਉਹ ਕਹਿੰਦਾ ਮੇਰੀ ਛਿਆਨਵੇਂ ਸਾਲ ਦੀ ਉਮਰ ਆ।
ਹੂੰ। ਹੂੰ।
ਜ਼ਿਆਦੇ ਹੋਣੀ ਉਮਰ ਉਹਦੀ ਮੈਨੂੰ ਲੱਗਦਾ ਨਾ।
ਉਹ
ਫਿਰ ਤੱਕ ਕਿ ਉਹ ਛੇ ਸਾਲ ਵੱਡਾ
ਹੂੰ।
ਹੈਂ।
ਹੂੰ।
ਕਿੰਨੇ ਸਾਲਾਂ ਦੇ ਤੇ ਤੁਸੀਂ ਬਾਪੂ ਜੀ ਭੂਆ ਜੀ ਹੋਰਾਂ ਦੇ ਵਿਆਹ ਨੂੰ? ਜਦੋਂ ਭੂਆ ਜੀ ਹੋਰਾਂ ਦਾ ਵਿਆਹ ਹੋਇਆ ਸੀ ਟੰਡੋਲੀ ਆਇਆਂ ਦਾ, ਕਿੰਨੇ ਸਾਲਾਂ ਦੇ ਤੇ ਉਦੋਂ ਤੁਸੀਂ?
ਹਾਂ ਹਾਂ ਬਾਪੂ,
ਹੂੰ।
ਕਿੰਨੇ ਕੁ ਸਾਲਾਂ ਦੇ?
ਜਦੋਂ ਮੇਰੀ ਭੂਆ ਹੋਰਾਂ ਦਾ ਵਿਆਹ ਹੋਇਆ ਸੀ ਢਨੋਲੀਆਂ, ਉਦੋਂ ਕਿੰਨੇ ਉਦੋਂ ਕਿੰਨੇ ਸਾਲਾਂ ਦਾ ਸੀ ਤੂੰ? ਹੈਂ?
ਛੋਟਾ ਹੀ ਹੈ।
ਦਸ ਕੁ ਸਾਲਾਂ ਦੇ ਤਾਂ ਹੋਣੇ ਜੀ।
ਆਪਣੇ ਪਿੰਡ 'ਚ ਤੇਰੇ ਹਾਣ ਦੇ ਹੋਰ ਵੀ ਹੈਗੇ ਨੇ ਬੁੜੇ ਆਪਣੇ ਪਿੰਡ 'ਚ?
ਹਾਂ। ਉਹ ਹੈ ਜੀ।
ਕਿਹੜੇ ਕਿਹੜੇ ਤੇਰੇ ਹਾਣ ਦੇ, ਜਿਹੜੇ ਤੇਰੇ ਹਾਣੀ ਨੇ?
ਇਹ ਹਾਲੇ ਦਸ
ਨਾਰਾ ਬਾਬਾ, ਹੋਰ
ਹੂੰ। ਇਹਦਾ ਫੋਕਰੀਆ।
ਚੇਤਨ ਬੱਕਰੀ, ਉਹ ਤੇਰੇ ਹਾਣੀ ਆ।
ਹਾਂ।
ਹੋਰ
ਹਾਂ। ਉਹਦਾ ਪੁੱਛੀ ਜਾਵੇਗਾ।
ਆਪਾਂ ਕਿੰਨੇ ਕੁ ਬੰਦੇ ਦੋਏ ਹੋਏ ਨੇ ਤਾਂ,
ਹੂੰ।
ਹੋਰ ਕਿੰਨੇ ਕੁ ਬੁੜੇ ਤੇਰੇ ਹਾਣੀ ਆਪਣੇ ਪਿੰਡ 'ਚ?
ਹੂੰ।
ਹੈਂ?
ਉਹਦਾ ਹੋਵੇ ਜੀ।
ਅੱਛਾ, ਹੋਰ ਦੋਏ ਨੇ ਬਸ ਇਹ।
ਜਿਹੜਾ ਉਹ ਖੇਤਾਂ 'ਚ ਰਹਿੰਦੇ ਨੇ, ਆਪਣੇ ਖੇਤਾਂ ਲਵੇ, ਉਹਨਾਂ ਦਾ
ਹੂੰ।
ਨਾ।
ਉਹ ਤਾਂ ਨਹੀਂ ਬਾਪੂ ਦੇ ਹਾਣ ਦਾ ਤੇ ਪੂਰਾ ਬਾਬਾ?
ਹਾਂ, ਉਹ ਤਾਂ ਛੋਟਾ ਸੀ ਬਾਪੂ ਦਾ, ਬਾਬਾ ਪੂਰਾ।
ਹੂੰ।
ਤੇ ਇੱਕ ਤਾਂ ਬਾਬਾ ਨਾਰਾ ਤੇਰੇ ਹਾਣੀ ਹੈ।
ਹੂੰ।
ਇਹ ਨੱਬੇ ਸਾਲ ਦੀ ਉਮਰ ਨਾਰੇ ਬਾਬੇ ਦੀ ਘੱਟ ਹੋਊ ਉਮਰ ਨੱਬੇ ਤੋਂ।
ਤੁਹਾਡੇ ਨਾਲ ਪੜ੍ਹਦੇ ਤੇ ਬਾਪੂ ਜੀ?
ਬਾਪੂ ਦਾ ਕਿਹੜੇ ਪੜ੍ਹੇ ਦਾ ਮੌਜਾਂ ਕਰਦੇ ਤੇ ਤਾਂ।
ਪੜ੍ਹਿਆ ਤਾਂ ਹੋਇਆ ਬਾਪੂ ਜੀ।
ਨਹੀਂ, ਉਹ ਗੱਲ ਕਰਦਾ ਪੜ੍ਹੇ ਤਾਂ ਹੈਗੇ ਨੇ, ਦਸ ਪੜ੍ਹਿਆ ਤਾਂ।
ਨੌ ਦਸ ਪੜ੍ਹਿਆ, ਨੌ ਦਸ।
ਹੂੰ।
ਇਹ ਤਾਂ ਮੌਜਾਂ ਕਰਦੇ ਤੇ ਉਦੋਂ, ਇਹ ਤਾਂ ਖੇਡ ਕੇ ਆਏ ਤੇ ਰਾਮਲੀਲਾ ਖੇਡਦੇ ਤੇ ਟੱਬਿਆਂ 'ਚ ਹੈ ਬਾਪੂ,
ਹੂੰ।
ਉਹਦੇ ਸੈਕਟਰੀ ਬਾਪੂ।
ਟਿੱਬਿਆਂ 'ਚ।
ਬਾਪੂ, ਇਹ ਬਾਪੂ ਬੋਲ ਮਾਰੀ ਜਾਂਦਾ।
ਲੈ ਕਹਿੰਦਾ ਬੋਲ ਮਾਰੀ ਆ। ਮਾੜਾ ਜਿਹਾ ਹੱਸਦਾ ਪੈ, ਹੱਸੀ ਮਾੜਾ ਜਿਹਾ।
ਹਾਂ।
ਹੈਂ?
ਤੁਹਾਡਾ ਦਰਦ ਠੀਕ ਹੋ ਜਾਊਗਾ ਬਾਪੂ ਜੀ।
ਮਾੜਾ ਜਿਹਾ ਹੱਸ ਪਾ, ਦਰਦ ਠੀਕ ਹੋ ਜੂ ਤੇਰਾ ਫਿਰ।
ਹੋਰ ਸਾਰਾ ਦਿਨ ਤੁਸੀਂ ਦਰਦ 'ਚ ਉਹ ਹੋਈ ਜਾਂਦੇ ਹੋ।
ਇੱਕ ਇੱਕ ਨਾ ਬਾਈ।
ਹਾਂ ਹਾਂ,
ਕੁਛ ਖਾਣਾ?
ਹੂੰ। ਇਹਦਾ ਬਾਤ ਹਾਸੇ ਨਹੀਂ ਨਿਕਲਦੀ ਹੈਗੀ।
ਹਾਸੀ ਕੱਢ ਲਾ, ਗੱਲ ਕਰ ਦਿੰਦੇ ਹਾਸੀ ਵਾਲੀ।
ਉਹ ਨਿਕਲਦੀ ਨਹੀਂ ਹੈਗੀ ਬਾਪੂ।
ਬਾਪੂ ਕੱਢ ਲਾ। ਆ ਚੀਕੂ ਆ ਗਏ, ਚੀਕੂ ਖਾ ਲਾ ਫਿਰ ਚੀਕੂ।
ਹਾਂ।
ਅੱਗੇ ਪਹਿਲਾਂ ਖਾਇਆ ਕਰਦੇ ਚੀਕੂ, ਕਿਵੇਂ ਲੈ ਚੀਕੂ ਖਾ ਲਾ।
ਲੈ ਦੇਖੀ, ਚੀਕੂ ਖਾ ਕੇ ਦੇਖ ਚੀਕੂ।
ਲਾ ਲਾ।
ਥੋੜਾ ਜਿਹਾ
ਥੋੜਾ ਜਿਹਾ, ਉਹ ਥੋੜਾ ਜਿਹਾ ਇਹ ਆਓ ਦੇਖ।
ਲਾ ਲਾ। ਵਾਹ।
ਹਾਂ, ਮਾੜਾ ਜਿਹਾ ਖਾ ਲਾ ਬਾਪੂ।
ਮਿੱਠਾ ਤਾਂ ਹੈਗਾ ਜੀ।
ਇਹ ਤਾਂ ਜਮੀ ਮਿੱਠਾ ਪਿਆ, ਠੰਡਾ ਠੰਡਾ ਸਵਾਦ ਲੱਗਦਾ।
ਹੋਰ।
ਕੁਛ ਵੀ ਨਹੀਂ ਖਾਧਾ ਅੱਜ ਤੈਨੇ ਸਵੇਰ ਦਾ।
ਕੇਲਾ, ਚੀਕੂ ਇਹ ਤਾਂ ਪੋਲੇ ਹੁੰਦੇ ਨੇ ਜੀ।
ਸਵਾਦ ਆ ਹਨਾ?
ਇੱਕ ਫਾੜੀ ਹੋਰ ਖਾ ਲਾ।
ਹੂੰ।
ਹੈਂ?
ਜੂਸ ਪੀਣਾ ਜੂਸ?
ਮੌਸਮੀ ਦਾ।
ਪਹਿਲਾਂ ਤਾਂ ਕਹਿ ਦਿੰਦੇ ਹੁੰਦੇ ਤੇ ਵੀ ਥੈਲਾ ਚੱਕ ਲਿਆਓ।
ਹੈਂ?
ਹੂੰ।
ਥੈਲਾ ਚੱਕ ਲਿਆਓ।
ਇੱਕ ਪੀਸ ਹੋਰ ਦੇ ਦਾਂ?
ਬਾਈ।
ਇੱਕ ਪੀਸ ਹੋਰ।
ਦਾ ਬਾਈ।
ਕਿਉਂ?
ਰੂਹ ਨਹੀਂ ਮੰਨਦੀ ਬਾਪੂ ਅੰਦਰੋਂ, ਰੂਹ ਨਹੀਂ ਮੰਨਦੀ ਖਾਣ ਨੂੰ, ਜੀ ਨਹੀਂ ਕਰਦਾ ਖਾਣ ਨੂੰ ਕੁਛ, ਹੈਂ?
ਹਾਂ। ਹੂੰ। ਹੂੰ।
ਫਰੂਟੀ ਲਿਆਵਾਂ? ਫਰੂਟੀ ਪੀਣੀ ਆ?
ਪਾਣੀ।
ਦਾ ਬਾਈ।
ਗੋਲੀ ਵਾਲਾ ਬੱਤਾ, ਗੋਲੀ ਵਾਲਾ ਬੱਤਾ ਜਿਹੜਾ ਉਹਦੇ ਲਈ ਸੀ ਮੈਂ, ਉਹ ਪੀਣਾ?
ਹਾਂ।
ਹੈਂ?
ਕਾਹਨੂੰ ਬਈ?
ਹਾਂ, ਤੇਰੀ ਚਾਹ ਦਾ ਟਾਈਮ ਹੋ ਰਿਹਾ। ਚਾਹ ਦਾ ਟਾਈਮ ਔਰ ਇੱਕ ਡੇਢ ਵੱਜ ਗਿਆ।
ਹੋਰ।
ਦੋ ਵਜਣ ਵਾਲੇ ਨੇ, ਡੇਢ ਵਜੇ ਕਹਿੰਦੇ ਤੇ ਆਓ ਭਾਈ ਚਾਹ ਲਿਆਓ।
ਆ ਆ ਮੇਰੀ ਮੰਮੀ ਹਾਲੇ ਤੱਕ ਪਈ ਆ, ਚਾਹ ਵੀ ਨਹੀਂ ਕਰਨ ਗਈ। ਹੈਂ? ਉਹਨੂੰ ਕਹਿ ਦੇ ਤਾਂ ਕਹਦੇ ਚਾਹ ਨਹੀਂ ਕਰ ਸਕਦੀ। ਉਹ ਪਈ ਆ ਹਲੇ।
ਹੈਂ?
ਪੌਣੇ ਦੋ ਹੋ ਗਏ, ਦੇਖ ਲੈ। ਹੈਂ? ਪੌਣੇ ਦੋ ਹੋ ਗਏ, ਮੈਂ ਚਾਹ ਨਹੀਂ ਪੀਂਦਾ।
ਚੱਲ ਇੱਕ ਵਜੇ ਕਹਿੰਦੇ ਤੇ ਬਾਈ ਚਾਹ ਨੂੰ ਕਹਿ ਦੋ ਵੀ ਚਾਹ ਕਰ ਦੋ।
ਪਹਿਲੀ ਬੈਠੇ ਹੁੰਦੇ ਤੇ ਸਾਡੇ।
ਸ਼ੁਕਰੀਆ ਭਾਈ।
ਥੁੱਕਣ ਨੂੰ ਕੀ ਆ?
ਹਾਂ।
ਚੀਕੂ ਤਾਂ ਖਾਧਾ।
ਸ਼ੁਕਰੀਆ।
ਜਾ।
ਹਾਂਜੀ, ਹੁਣ ਡਾਕਟਰ ਨੇ ਕਿਹਾ ਵੀ ਜੇ ਬਾਪੂ ਜੀ ਕੁਛ ਖਾਂਦੇ ਪੀਂਦੇ ਨਹੀਂ ਹੈਗੇ ਤਾਂ ਇਹਨਾਂ ਨੂੰ ਓ ਆਰ ਐਸ ਵਾਲੀ ਆ ਫਰੂਟ ਹੀ ਪਿਲਾਓ, ਵੀ ਇਹਦੇ ਨਾਲ ਇਹਨਾਂ ਦੇ ਬੋਡੀ ਦੇ ਵਿੱਚ ਥੋੜ੍ਹੀ ਜਿਹੀ ਤਾਕਤ ਜਿਹੀ ਰਹੂਗੀ ਹੈ ਨਾ, ਐਨਰਜੀ ਬਣ ਕੇ ਬਣੀ ਰਹੂਗੀ। ਅਤੇ ਹੁਣ ਇਹਨਾਂ ਨੂੰ ਆਹੀ ਜ਼ਿਆਦਾਤਰ ਅਸੀਂ ਓ ਆਰ ਐਸ ਏ ਦਿੰਦੇ ਹਾਂ।
ਨਾਮ ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।